ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਆਪਣਾ ਚੈਨਲ ਭਾਉਆ ਦਾ ਡੇਅਰੀ ਫਾਰਮ 5911 ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਮਾਲਾ ਖੇੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਤੁਹਾਨੂੰ 7 ਪਸ਼ੂ ਵਿਖਾਵਾਂਗੇ। ਤੋਕੜਾਂ ਗੱਬਣਾਂ ਵੀ ਆ ਤੇ ਸੱਜਰਾਂ ਵੀ ਆ, 2 ਵਹਿੜਾਂ ਤੇ 5 ਮੱਝਾਂ ਵਾਂ ਤੇ ਚੰਗੇ ਕੱਦ ਕਾਠ ਵਾਲੀਆਂ ਤੇ ਚੰਗੇ ਮਿਲਕ ਰਿਕਾਰਡ ਵਾਲੀਆਂ ਵਾਂ। ਤੇ ਆਪਾਂ ਪਹੁੰਚੇ ਆ ਸ਼ੇਰੇ ਵੀਰ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਹੋ?
ਵਧੀਆ ਵਧੀਆ, ਕਿਰਪਾ ਜੀ ਗੁਰੂ ਰਾਮਦਾਸ ਦੀ।
ਚਲੋ ਕਿਰਪਾ ਹੀ ਚਾਹੀਦੀ ਆ।
ਹਾਂਜੀ ਹਾਂਜੀ।
ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਮੇਰਾ ਸ਼ੇਰਾ ਜੀ ਤੇ ਪਿੰਡ ਮਾਲਾਖੇੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਫੋਨ ਨੰਬਰ 98145618।
ਠੀਕ ਹੈ ਜੀ।
ਹਾਂਜੀ।
ਇਹ ਕਰੀਏ ਸ਼ੁਰੂਆਤ ਫਿਰ?
ਹਾਂਜੀ, ਕਰੀਏ ਵੀਰ ਜੀ।
ਆ ਦੱਸਿਓ ਪਹਿਲੇ ਨੰਬਰ ਤੇ ਵੈੜ ਕੀ ਸੂਈ?
ਇਹ ਵੀਰ ਜੀ ਦੂਜਾ ਸੂਆ ਵੈੜ ਸੂਈ ਜੇ।
ਅੱਛਾ ਜੀ।
ਤੇ ਇਸ ਟਾਈਮ ਤੇ ਮੰਨ ਲਓ ਵੀ ਕੋਈ 18-19 ਕਿਲੋ ਦੁੱਧ ਤਿਆਰ ਆ ਮੌਕੇ ਤੇ।
ਠੀਕ ਹੈ ਜੀ।
ਹਾਂਜੀ, ਤੇ ਦੁੱਧੋਂ ਅਜੇ ਮੰਨ ਲਓ ਵੀ ਇਹਨੇ ਮੈਲਾ ਮੂਲਾ ਮਾਰਨਾ ਵਾ, ਇਹ ਬਿਲਕੁਲ ਤਾਜ਼ੀ ਸੂਈ ਆ, ਮੰਨ ਲਓ 7-8 ਦਿਨਾਂ ਦੀ ਸਾਰੀ। ਤੇ ਇਹਨਾਂ ਦੁੱਧ ਮੌਕੇ ਤੇ ਹਾਜ਼ਰ ਆ, ਦੁੱਧ 20-22 ਕਿਲੋ ਵੀ ਕਰ ਸਕਦੀ ਵੈੜ।
ਠੀਕ ਹੈ, ਠੀਕ ਹੈ ਜੀ। ਠੀਕ ਹੈ ਜੀ।
ਤੇ ਵੀਰ ਭਰਾ ਦੀ ਕਿਸੇ ਦੀ ਸੇਵਾ ਚੰਗੀ ਹੋਵੇ ਤੇ।
ਹਾਂਜੀ ਹਾਂਜੀ। ਲਓ ਬਾਈ, ਚੰਗੇ ਤਗੜੇ ਕੱਦ ਕਾਠ ਵਾਲੀ ਆ ਤੇ ਅੱਜ ਹੁਣ ਆਪਾਂ ਖੋਲ ਕੇ ਵਿਖਾਉਂਦੇ ਤੁਹਾਨੂੰ।
ਤੇ ਬਾਕੀ ਖੋਲ ਕੇ ਵਿਖਾ ਦਿੰਦੇ ਆਪਾਂ।
ਇਸ ਟਾਈਮ ਜਿਹੜਾ 18 ਲੀਟਰ।
ਬਾਕੀ ਥਣ ਭਾਂਡਾ ਵੀਰ ਜੀ ਬਹੁਤ ਹੀ ਸੋਹਣਾ ਲੱਗਾ ਇੱਕ ਮਾਡਲ ਵੈੜ ਦਾ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹਨ, ਬੋਦੀ ਵਾਲੀ ਵੈੜ ਆ ਗਈ ਤੇ ਕ੍ਰਾਸ ਦੇ ਵਿੱਚ ਆ ਗਈ ਆ ਤੇ ਚੰਗਾ ਹੀ ਫੈਂਟ ਫੂੰਡ ਵੀ ਇਹਨਾਂ ਦੀ ਚੰਗੀ ਹੁੰਦੀ ਆ। ਤੇ ਅਡਰ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ ਐਨ ਪੰਡਾਂ ਪਾਈਆਂ।
ਹਾਂਜੀ, ਬਾਕੀ ਕ੍ਰੋਸ ਆ ਵੀਰ ਜੀ ਵੈੜ, ਤੁਹਾਨੂੰ ਪਤਾ ਹੁਣ ਗਾਂ ਗਰਮੀਆਂ ਦਾ ਮੌਸਮ ਆਉਂਦਿਆ ਤੇ ਵੀਰ ਭਰਾਵਾਂ ਨੇ ਕ੍ਰੋਸ ਦੀ ਜ਼ਿਆਦਾ ਡਿਮਾਂਡ ਕਰਨੀ ਆ।
ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਆ।
ਇਹਨੂੰ ਕੋਈ ਧੁੱਪ ਛਾਂ ਦਾ ਕੋਈ ਨਹੀਂ, ਜਿੱਥੇ ਮਰਜ਼ੀ ਮੰਨ ਲਓ ਬੱਝੀ ਰਵੇ। ਬਾਕੀ ਥਣ ਵੇਖੋ ਕਿੰਨਾ ਸੋਹਣਾ ਲੱਗਾ ਵੈੜ ਨੂੰ।
ਠੀਕ ਹੈ, ਠੀਕ ਹੈ ਜੀ। ਠੀਕ ਹੈ। ਲਓ ਬਾਈ ਜੀ, ਥਣ ਵੀ ਬਹੁਤ ਜ਼ਿਆਦਾ ਪਿਆਰਾ ਲੱਗਾ ਤੇ ਚੰਗੇ ਕੱਦ ਕਾਠ ਵਾਲੀ ਆ। ਤੇ ਇਸ ਟਾਈਮ ਜਿਹੜਾ 18।
ਅਜੇ ਬਿਲਕੁਲ ਵੀਰ ਜੀ ਤਾਜ਼ੀ ਸੂਈ ਆ ਹਫ਼ਤੇ ਖੰਡ ਦੀ, ਤੇ ਅਜੇ ਮੈਲੇ ਮੂਲੇ ਚ ਜਾ ਕੇ ਮੰਨ ਲਓ ਦੁੱਧੋਂ ਵਧੂਗੀ।
ਅੱਛਾ ਜੀ। ਜਵਾਕ ਕੀ ਜੇ ਪਿੱਛੇ?
ਜਵਾਕ ਮੇਲ ਕਾਫ ਜੇ ਵੀਰ ਜੀ।
ਠੀਕ ਹੈ ਜੀ। ਆਹ ਵਾਲਾ ਜਵਾਕ ਜੀ ਵੀਰ ਜੀ, ਮੇਲ ਕਾਫ ਅਜੇ ਬਿਲਕੁਲ ਤਾਜ਼ਾ ਵਾ।
ਹਾਂਜੀ
ਤੇ ਇਸ ਟਾਈਮ ਜਿਹੜਾ ਮੌਕੇ ਤੇ 18 ਲੀਟਰ ਬਿਲਕੁਲ ਰੈਡੀ ਦੁੱਧ ਆ। ਕਿੰਨਾ ਕੁ ਚਵਾਈ ਜਾਊਗੀ ਵੀਰ ਜੀ?
ਵੀਰ ਜੀ, ਇਹਨੇ 20 ਕਿਲੋ ਤੇ ਮੰਨ ਲਓ ਵੀ ਕਰ ਜਾਣਾ ਨਾ ਦੋ ਚੌਂ ਦਿਨਾਂ ਦੇ ਵਿੱਚ ਵਿੱਚ ਹੀ।
ਅੱਛਾ ਜੀ।
ਹਾਂਜੀ, ਤੇ ਇਸ ਟਾਈਮ ਤੇ ਮੰਨ ਲਓ ਵਧੀਆ ਦੁੱਧ ਆ, ਮੰਨ ਲਓ 18 ਕਿਲੋ ਤੇ ਵੀ ਵਧੀਆ ਚੱਲਣ ਡਈ ਆ ਦੁੱਧ ਤੇ।
ਠੀਕ ਹੈ ਜੀ। ਹਾਂਜੀ ਹਾਂਜੀ। ਇਹ ਕੀ ਮੁੱਲ ਵੀਰ ਜੀ ਇਹਦਾ?
ਮੁੱਲ ਵੀਰ ਜੀ ਵੇਖ ਲਓ, ਵੈੜ ਦੇ ਹੱਕ ਰਖਾਉਂਦੀ ਵੈਸੇ 65 ਪੂੰਡ ਦਾ ਵਿਕਦਾ, ਪਰ ਜਾਇਜ਼ ਮਿਲੀ ਆਪਾਂ ਜਾਇਜ਼ ਦੇ ਦਈਏ ਜੇ।
ਹਾਂਜੀ। ਠੀਕ ਹੈ ਜੀ।
ਹਾਂਜੀ, ਦੇ ਦਈਏ 55,000 ਦੀ।
ਛੱਡ ਦਈਏ 2000।
ਛੱਡ ਦਈਏ ਜੀ, 52 ਹੀ ਦੇ ਦਈਏ,
ਹਾਂਜੀ ਹਾਂਜੀ, 52 ਦੀ
ਪੂਰੇ 50 ਦੀ ਦੇ ਦਈਏ ਵੀਰ ਜੀ।
ਠੀਕ ਹੈ। ਲਓ ਬਾਈ ਜੀ, ਪੂਰੇ 50,000 ਦੀ ਬਿਲਕੁਲ ਜਾਇਜ਼ ਮੁੱਲ ਕਰਤਾ ਵੀਰ ਨੇ।
ਅੱਜ ਖੁੱਲੀਆਂ ਛੋਟਾਂ ਚੱਲਣਗੀਆਂ। ਹਾਂਜੀ, ਤੇ ਇੱਧਰ ਵੀਰ ਜੀ ਮਹੀਂ ਦੂਜੇ ਨੰਬਰ ਤੇ ਆ ਗਈ।
ਤੇ ਆ ਜਾਓ ਹੁਣ।
ਇਹਦੇ ਵੀਰ ਜੀ 20 ਕੁ ਦਿਨਾਂ ਦੀ ਸੂਈ ਆ ਤੇ ਬੱਚਾ ਗਿਆ ਮਰ, ਤੇ ਹੁਣੇ ਆਪਾਂ ਗੱਡੀ ਚੋਂ ਲਾਈ ਆ ਜੀ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਤੇ ਕੁਝ ਮੈਂ ਥੋੜੀ ਜਿਹੀ ਉੱਥੇ ਵੀ ਚੋਈ, ਪਰ ਇਹ ਵੀ ਉਹ ਗੱਲ ਨਾ ਜੋ ਮੈਂ ਅੱਗੇ ਮਹੀਂ ਇੱਕ ਦੇ ਬਾਰੇ ਕਿਹਾ ਸੀ ਦੁੱਧ ਦਾ ਸਮੁੰਦਰ, ਇਹ ਵੀ ਦੁੱਧ ਦਾ ਸਮੁੰਦਰ ਜੇ।
ਹਾਂਜੀ। ਠੀਕ ਹੈ ਜੀ।
ਤੇ ਇਸ ਟਾਈਮ ਤੇ ਮੰਨ ਲਓ ਵੀ 11 ਲੀਟਰ ਇਹਦੇ ਕੋਲ ਮੌਕੇ ਤੇ ਤਿਆਰ ਹੋਊਗਾ ਜੇ ਦੁੱਧ।
ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ, ਬਾਕੀ ਆਪਾਂ ਖੋਲ ਕੇ ਵਿਖਾਉਂਦੇ ਆ।
ਲਓ ਬਾਈ ਜੀ, 11 ਲੀਟਰ ਬਿਲਕੁਲ ਦੁੱਧ ਤਿਆਰ ਆ।
ਸਿੰਗ ਦੀ ਥੋੜੀ ਜਿਹੀ ਮੰਨ ਲਓ ਖੁੱਲੀ ਆ, ਬਾਕੀ ਮਹੀਂ ਬਹੁਤ ਸੋਹਣੀ ਆ।
ਅੱਛਾ ਅੱਛਾ। ਵੀਰ ਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ। ਜੈਡ ਬਲੈਕ ਦੇ ਵਿੱਚ ਆ ਗਈ ਆ। ਇਸ ਟਾਈਮ ਜਿਹੜਾ 11 ਲੀਟਰ ਬਿਲਕੁਲ ਦੁੱਧ ਤਿਆਰ ਆ ਤੇ ਬਹੁਤ ਹੀ ਜ਼ਿਆਦਾ ਅਡਰ ਕੁਆਲਿਟੀ ਸ਼ਾਨਦਾਰ ਆ।
ਤੇ ਬਾਕੀ ਵੀਰ ਜੀ ਵੇਖੋ ਥਣ ਭਾਂਡਾ ਬਹੁਤ ਹੀ ਸੋਹਣਾ ਲੱਗਾ ਮਹੀਂ ਨੂੰ, ਤੇ ਦੁੱਧ ਵਾਲਾ ਸਮੁੰਦਰ ਹੀ ਜੇ ਹਿਸਾਬ ਨਾਲ ਵੀ।
ਠੀਕ ਹੈ, ਠੀਕ ਹੈ, ਠੀਕ ਹੈ। ਇਹ ਵਧੂਗੀ ਦੁੱਧ ਹੋਰ?
ਦੁੱਧ ਵੀਰ ਜੀ ਵੱਧ ਸਕਦੀ ਹੈ, ਮੰਨ ਲਓ ਕਿਤੇ ਜੀ ਜੂ ਲਾ ਲੂਗੀ 4 ਦਿਨ, ਤੇ ਸੇਵਾ ਕੋਈ ਵੀਰ ਭਰਾ ਚੰਗੀ ਕਰੂਗਾ ਤੇ ਦੁੱਧ ਚੰਗਾ ਦਊਗੀ।
ਅੱਛਾ ਅੱਛਾ। ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ,
ਲਓ ਵੀਰ ਜੀ, 11 ਲੀਟਰ ਇਸ ਟਾਈਮ ਬਿਲਕੁਲ ਦੁੱਧ ਤਿਆਰ ਆ।
ਹਾਂਜੀ, ਮਹੀਂ ਵੇਖੋ ਵੀਰ ਜੀ, ਕੱਦ ਵਜਨ ਵੀ ਚੰਗਾ ਵਾ ਮਹੀਂ ਦਾ।
ਤੇ ਅਡਰ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਸ਼ਾਨਦਾਰ ਆ।
ਤੇ ਹਾਂਜੀ, ਜਿੰਨੀ ਵੀ ਹੈਗੀ ਆ ਚਲੋ ਸੋਹਣੀ ਆ ਮੱਝ।
ਹਾਂਜੀ ਹਾਂਜੀ।
ਤੇ ਆਈ ਅੱਜ ਹੀ ਆ ਚਲੋ।
ਇਹ ਕੀ ਮੁੱਲ ਕਰਨਾ ਵੀਰ ਜੀ ਇਹਦਾ ਫਿਰ?
ਮੁੱਲ ਵੀਰ ਜੀ ਦੁੱਧ ਦੇ ਹਿਸਾਬ ਨਾਲ ਤੇ ਮਹੀਂ ਕਹਿੰਦੀ ਮੈਨੂੰ 70-75 ਹਜ਼ਾਰ ਦੀ ਵੇਚ।
ਹਾਂਜੀ।
ਤੇ ਚਲੋ ਆਪਾਂ ਨੂੰ ਭਾਣਾ ਮਿਲੀ, ਭਾਣਾ ਦੇ ਦੇਣੀ ਆ।
ਠੀਕ ਹੈ ਜੀ।
ਤੇ ਦੇ ਦਈਏ ਜੇ 65 ਦੀ?
ਕਰ ਦਈਏ ਮਾਨਤਾਨ ਫਿਰ?
ਕਰ ਦਈਏ ਜੇ ਪੰਜ ਹੀ ਵੀਰ ਜੀ, ਛੱਡ ਦਈਏ।
ਪੂਰੇ 60 ਦੀ?
ਪੂਰੇ 60 ਦੀ।
ਠੀਕ ਹੈ ਜੀ।
ਕਰ ਦਈਏ ਹੋਰ?
ਕਰ ਦੋ, ਵੇਖ ਲਓ ਜੇ ਤੇ ਹੈਗੀ ਗੁੰਜਾਇਸ਼।
60 ਜੋ ਦੋ ਛੱਡ ਦਈਏ ਵੀਰ ਜੀ।
58 ਦੀ।
58,000 ਦੀ, 11 ਲੀਟਰ ਦੁੱਧ, ਕੋਈ ਮਿੰਤੀ ਕਰਕੇ ਖੜੇ ਮੇਰੇ ਕੋਲੋਂ।
ਠੀਕ ਹੈ, ਠੀਕ ਹੈ। ਲਓ ਭਾਜੀ, 11 ਲੀਟਰ ਬਿਲਕੁਲ ਰੈਡੀ ਦੁੱਧ ਆ।
ਹਾਂਜੀ,
ਤੇ ਆ ਜਾਓ ਹੁਣ ਤੀਜੇ ਨੰਬਰ ਤੇ। ਦੱਸਿਓ ਭਾਜੀ ਇਹਦੇ ਬਾਰੇ।
ਇਹ ਵੀਰ ਜੀ ਪਲੂਣ ਕੱਟੀ ਆ ਤੇ ਦੋਂਦੀ ਜੇ ਅਜੇ।
ਅੱਛਾ ਜੀ। ਠੀਕ ਹੈ ਜੀ।
ਪਹਿਲਾ ਸੂਆ ਸੂਈ ਜੇ, ਢਾਲੀ ਜੇ, ਜਿਸ ਤਰ੍ਹਾਂ ਕਹਿ ਨਹੀਂ ਦਿੰਦੇ ਦੋ ਥਣੀ ਵੀ ਮੰਨ ਲਓ ਵੀ ਕਰਮਾਂ ਵਾਲਾ ਹੁੰਦਾ ਡੰਗਰ ਘਰੇ।
ਅੱਛਾ ਜੀ। ਹਾਂਜੀ ਹਾਂਜੀ।
ਤੇ ਇਹੋ ਗੱਲ ਵੀ ਮੰਨ ਲਓ ਵੀ ਇੱਕ ਮੀਣਾ ਤੇ ਢਾਲਾ ਡੰਗਰ ਵੀ ਬੜਾ ਘੱਟ ਲੱਭਦਾ। ਮੀਣੀ ਵੀ ਅਜੇ ਮੰਨ ਲਓ ਜ਼ਿਆਦਾ ਲੱਭ ਜਾਂਦੀ, ਢਾਲਾ ਡੰਗਰ ਬੜਾ ਘੱਟ ਲੱਭਦਾ ਜੇ।
ਠੀਕ ਹੈ, ਠੀਕ ਹੈ। ਹਾਂਜੀ ਹਾਂਜੀ। ਚਲੋ ਇਹ ਵੀ ਬਾਈ ਜੀ ਕਰਮ ਵਾਲਾ ਪਸ਼ੂ ਹੁੰਦਾ ਜੇ।
ਤੇ ਇਹ ਵੀ ਕਰਮਾਂ ਵਾਲਾ ਹੁੰਦਾ ਡੰਗਰ।
ਤੇ ਇਹਦੇ ਕੋਲ ਕਿੰਨਾ ਕੁ ਜੀ ਦੁੱਧ ਇਸ ਟਾਈਮ?
ਇਸ ਟਾਈਮ ਤੇ ਵੀਰ ਜੀ ਇਹਦੇ ਥੱਲੇ ਵੀ ਤੁਸੀਂ ਵੇਖੋ, ਅੰਦਾਜ਼ਾ ਲਾ ਹੀ ਲੈਣਾ ਜੇ ਥਣ ਝਾਂਡਾ ਵੇਖ ਕੇ, ਤੇ 11 ਲੀਟਰ ਦੁੱਧ ਤਿਆਰ ਹੋਊਗਾ ਜੇ ਪਲੂਣ ਕੱਟੀ ਕੋਈ।
ਠੀਕ ਹੈ। ਲਓ ਵੀਰ ਜੀ, 11 ਲੀਟਰ ਦੁੱਧ ਤਿਆਰ ਜੇ ਤੇ ਬਹੁਤ ਹੀ ਜ਼ਿਆਦਾ ਚੰਗੀ ਅਡਰ ਕੁਆਲਿਟੀ।
ਹਾਂਜੀ, ਵੇਖੋ ਥਣ ਭਾਂਡਾ ਵੇਖੋ ਵੀਰ ਜੀ। ਤੇ ਫਿਰ ਵੀਰ ਜੀ ਚਵਾਈ ਇਹਨੂੰ ਲੱਗੀ ਜੇ ਬੇਕਮਾਲ। 5 ਲੱਖ ਦੀ ਮਹੀਂ ਲੈ ਲੋਗੇ ਤੇ ਮੇਰੇ ਖਿਆਲ ਨਾਲ ਉਹਨੂੰ ਵੀ ਨਹੀਂ ਚਵਾਈ ਇਹੋ ਜਿਹੀ ਲੱਗੀ ਹੋਣੀ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ, ਤੇ ਚਵਾਈ ਦੀ ਬਹੁਤ ਸੋਹਣੀ।
ਲਓ ਭਾਜੀ, ਬਹੁਤ ਹੀ ਸ਼ਾਨਦਾਰ ਜੈਡ ਬਲੈਕ ਵਿੱਚ ਆ ਗਈ ਯਾਰ, ਪਹਿਲਾ ਹੀ ਸੂਆ ਸੂਈ ਆ।
ਬਾਕੀ ਖੋਲ ਕੇ ਵਿਖਾਉਂਦੇ ਜੇ ਆਪਾਂ।
ਇਹ ਦੋ ਦੰਦ ਦੱਸਿਆ ਜੀ?
ਹਾਂਜੀ, ਦੋ ਦੰਦ ਜੇ ਵੀਰ ਜੀ।
ਲਓ ਬਾਈ ਜੀ, ਦੋ ਦੰਦ ਝੋਟੀ।
ਇਹਦੇ ਕੋਈ 10 ਸੂਏ ਮੰਨ ਲਓ ਵੀ ਪੀਣ ਵਾਲੇ ਹੀ ਕਿ।
ਬਿਲਕੁਲ ਬਿਲਕੁਲ, ਇਹ ਅਜੇ।
ਹਾਂਜੀ, ਤੇ ਨਾਲੇ ਤੇ ਇਹਨੇ ਮੰਨ ਲਓ ਹੋਰ ਕੱਦ ਵਜਨ ਵੀ ਅਜੇ ਫੁੱਲ ਕਰਨਾ ਵਾ। ਤੇ ਨਾਲੇ ਥਣ ਅਗਲੇ ਸੂਏ ਨੂੰ ਮੰਨ ਲਓ ਵੀ ਐਰਕੀ ਇਹਨੇ ਪਹਿਲੇ ਸੂਏ 11 ਦਿੱਤਾ ਤੇ ਦੂਜੇ ਸੂਏ ਨੂੰ ਮੰਨ ਲਓ ਆਟੋਮੈਟਿਕ ਹੀ 14-15 ਕਿਲੋ ਦੇਣਾ ਦੇਣਾ।
ਹਾਂਜੀ ਹਾਂਜੀ, ਇਹ ਤੇ ਖਰਾ ਸੋਨਾ ਹੀ ਆ। ਬਿਲਕੁਲ ਬਿਲਕੁਲ। ਲਓ ਬਾਈ ਜੀ, ਪਿੱਠ ਪੁੜੇ ਦੀ ਬਹੁਤ ਚੰਗੀ ਆ ਤੇ ਅਡਰ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ ਲਾਗੇ ਤੋਂ, ਬਹੁਤ ਹੀ ਸ਼ਾਨਦਾਰ ਯਾਰ।
ਹਾਂਜੀ,
ਇਹ ਥਣਾਂ ਦਾ ਸਾਈਜ਼ ਗਿਆ ਵੀ ਚੰਗਾ ਵਾ ਇਹਦਾ। ਤੇ ਜਵਾਕ ਕੀ ਆ ਗਿਆ ਪਿੱਛੇ ਦੇ?
ਮਗਰ ਫੀਮੇਲ ਜੇ ਵੀਰ ਜੀ, ਮਹੀਨੇ ਦੀ ਜੇ ਵੀਰ ਜੀ, ਆਪਾਂ ਗਲਤ ਗੱਲ ਨਹੀਂ ਕਰਨੀ ਵੀ ਆਪਾਂ ਐਵੇਂ ਕਹੀਏ 5-10 ਦਿਨ ਦੀ।
ਲਓ ਵੀਰ ਜੀ। ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਇੱਕ ਮਹੀਨੇ ਦੇ ਆਸ-ਪਾਸ ਸੂਈ ਨੂੰ ਟਾਈਮ ਹੋ ਗਿਆ ਵਾ।
ਹਾਂਜੀ, ਇੱਕ ਮਹੀਨੇ ਦੀ ਹੋ ਗਈ ਜੇ ਫੀਮੇਲ। ਬਾਕੀ ਝੋਟੀ ਸੋਹਣੀ ਵੇਖੋ ਤੁਸੀਂ ਕਿੰਨੀ, ਕੱਦ ਵਜਨ ਵੀ ਚੰਗਾ ਜੇ।
ਹਾਂਜੀ ਹਾਂਜੀ ਹਾਂਜੀ। ਤੇ ਆਹ ਵਾਲਾ ਜਵਾਕ ਜੀ ਵੀਰ ਜੀ ਇਹਦਾ ਦਿਖਾ ਦਿੰਦੇ ਤੁਹਾਨੂੰ ਲਾਗੇ ਤੋਂ। ਫੀਮੇਲ ਕਾਫ ਜੀ ਆਹ ਵਾਲਾ ਚੈੱਕ ਕਰ ਸਕਦੇ ਤੁਸੀਂ। ਤੇ ਇੱਕ ਮਹੀਨੇ ਦੇ ਲਗਭਗ ਸੂਈ ਨੂੰ ਹੋ ਗਿਆ ਟਾਈਮ। ਤੇ ਢਾਲੀ। ਇਹ ਕੀ ਮੁੱਲ ਵੀਰ ਜੀ ਇਹਦਾ ਫਿਰ?
ਹਾਂਜੀ ਵੀਰ ਜੀ, ਦੋਂਦੀ ਕੱਟੀ ਵੇਖ ਲਓ ਤੁਸੀਂ, ਮਾਰਕੀਟ ਦੇ ਵਿੱਚ ਲੱਖੋਂ ਬਾਹਰ ਹੀ ਵਿਕਣ ਡਈ ਜੇ, ਦੁੱਧ 10-11 ਕਿਲੋ ਹੋਵੇ ਤੇ।
ਹਾਂਜੀ ਹਾਂਜੀ। ਹਾਂਜੀ
ਤੇ ਚਲੋ ਆਪਾਂ ਨੂੰ ਭਾਣਾ ਮਿਲ ਗਈ ਹੈ ਤੇ ਭਾਣਾ ਦੇ ਦਈਏ ਕਿਸੇ ਵੀਰ ਭਰਾ ਨੂੰ।
ਹਾਂਜੀ ਹਾਂਜੀ।
ਤੇ ਇਹ ਦੇ ਦਈਏ 95 ਦੀ ਦੇ ਦਈਏ ਜੇ।
ਕਰ ਦਈਏ ਮਾਨਤਾਨ ਫਿਰ?
ਕਰ ਦਈਏ ਜੇ।
ਹਾਂਜੀ।
90 ਦੇ ਦਈਏ।
ਛੱਡ ਦਈਏ ਹਜ਼ਾਰ।
ਨਹੀਂ, ਹਜ਼ਾਰ ਨਾ ਛੱਡੀਏ, ਫਿਰ ਹੋਰ ਛੱਡ ਦਈਏ। 90 ਚੋਂ ਦੋ ਛੱਡ ਦਈਏ।
88 ਦੀ।
88,000 ਦੀ ਦੇ ਦਈਏ।
ਠੀਕ ਆ। ਲਓ ਬਾਈ ਜੀ, 88,000 ਦੀ।
85 ਦੀ ਭਾਈ ਦੇ ਦਈਏ, ਛੂਟਾਂ ਹੀ ਅੱਜ ਚੱਲਣਗੀਆਂ।
ਲੈ ਖੁੱਲੇ ਮਾਨਤਾਨ।
ਹਾਂਜੀ ਹਾਂਜੀ, ਪਰ ਝੋਟੀ ਵੀਰ ਜੀ ਮਾਰਕੀਟ ਚੋਂ ਮਿਲੂਗੀ ਨਹੀਂ ਇੰਨੇ ਦੁੱਧ ਵਾਲੀ, 11 ਲੀਟਰ ਵਾਲੀ ਮੰਨ ਲਓ ਦੋਂਦੀ ਕੱਟੀ।
ਲਓ, ਬਿਲਕੁਲ ਸਹੀ ਗੱਲ ਹੈ ਵੀਰ ਜੀ, 11 ਲੀਟਰ ਦੁੱਧ ਤਿਆਰ ਆ ਤੇ ਮਿਲਕ ਵੈਨ ਦੀ ਬਹੁਤ ਚੰਗੀ ਲੱਗੀ ਆ ਪਹਿਲਣ ਦੇ ਹੀ।
ਹਾਂਜੀ
ਤੇ ਚਲੋ ਦੂਜੇ ਸੂਏ ਨੂੰ ਦੁੱਧ ਹੋਰ ਇਹਨੇ ਵੱਧ ਜਾਣਾ ਵਾ ਤੇ ਮਹਾਰਾਜ।
ਹਾਂਜੀ ਹਾਂਜੀ, ਸੋਹਣੀ ਆ ਵੀਰ ਜੀ ਜਿੰਨੀ ਵੀ ਹੈਗੀ ਆ। ਚਲੋ ਪਰੇ ਹੋ ਜਾ।
ਹਾਂਜੀ ਹਾਂਜੀ। ਤੇ ਆ ਜਾਓ ਹੁਣ ਚੌਥੇ ਨੰਬਰ ਤੇ। ਦੱਸਿਓ ਭਾਜੀ ਇਹਦੇ ਬਾਰੇ।
ਇਹ ਵੀਰ ਜੀ ਉਧਰ ਦੀ ਹਰਿਆਣੇ ਦੀ ਝੋਟੀ ਏ, ਕੱਦ ਵਜਨ ਦੀ ਵੇਖੋ ਫੁੱਲ ਆ ਪੂਰੀ।
ਅੱਛਾ ਜੀ। ਹਾਂਜੀ।
ਇਸ ਟਾਈਮ ਤੇ ਚੈੱਕ ਕਰਵਾਤੀ ਆਪਾਂ, 3.5 ਮਹੀਨੇ ਦੀ ਚੈੱਕ ਪਾਸ ਤੇ 9 ਲੀਟਰ ਦੁੱਧ ਵੀਰ ਜੀ ਮੌਕੇ ਤੇ ਤਿਆਰ ਹੋਊਗਾ ਝੋਟੀ ਕੋਲੋਂ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਹਰਿਆਣੇ ਦੀ ਝੋਟੀ ਆ, 3.5 ਮਹੀਨਿਆਂ ਦੀ ਚੈੱਕ ਪਾਸ ਤੇ 9 ਲੀਟਰ ਦੁੱਧ ਤਿਆਰ।
9 ਲੀਟਰ, 9 ਲੀਟਰ ਤਿਆਰ ਹੋਊਗਾ ਜੀ।
ਧਿਆਨ ਨਾਲ, ਧਿਆਨ।
ਕੱਦ ਕਾਠ ਤੁਸੀਂ ਚੈੱਕ ਕਰ ਸਕਦੇ ਜੀ, ਬਹੁਤ ਹੀ ਜ਼ਿਆਦਾ ਚੰਗਾ ਵਾ।
ਆ ਜਾ, ਆ ਜਾ।
ਇਹ ਕਿੰਨਵਾਂ ਸੂਆ ਸੂਈ ਭਾਜੀ?
ਇਹ ਵੀਰ ਜੀ ਯਾਰ ਕਿ ਤੀਜੇ ਨੂੰ ਗਾਂ ਗੱਬਣ ਜੇ, ਦੂਜਾ ਸੂਈ ਜੇ।
ਠੀਕ ਆ, ਠੀਕ ਆ ਜੀ।
ਝੋਟੀ ਉਧਰ ਦੀ ਵੇਖੋ, ਸ਼ਾਹੀ ਸ਼ੂਈ ਵੇਖੋ ਝੋਟੀ 'ਚ ਕਿੰਨੀ ਆ। ਬਾਕੀ ਕੱਦ ਵਜਨ ਦੀ ਵੀ ਪੂਰੀ ਫੁੱਲ ਆ।
ਤੇ ਬਹੁਤ ਹੀ ਸ਼ਾਨਦਾਰ ਅਡਰ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ ਲਾਗੇ ਤੋਂ, ਬਹੁਤ ਹੀ ਜ਼ਿਆਦਾ ਚੰਗੀ ਆ।
ਬਾਕੀ ਵੇਖੋ ਵੀਰ ਜੀ, ਸਿੰਗ ਮੂੰਹ ਦੀ ਕਿੰਨੀ ਸੋਹਣੀ ਆ ਝੋਟੀ।
ਹਾਂਜੀ ਹਾਂਜੀ ਹਾਂਜੀ
ਤੇ ਗਾਂ ਨੂੰ ਮੰਨ ਲਓ ਵੀ ਕਮੇਟੀ ਵਾਲਾ ਹਿਸਾਬ ਆ ਵੀ ਦੂਣੇ ਕਰ ਜੂਗੇ।
ਜੈਡ ਬਲੈਕ ਵਿੱਚ ਆ ਗਈ ਆ, ਚੈੱਕ ਕਰ ਸਕਦੇ ਤੁਸੀਂ, ਅਡਰ ਕੁਆਲਿਟੀ ਬਹੁਤ ਹੀ ਸ਼ਾਨਦਾਰ ਹੈ ਇਹਦੀ ਵੀ।
ਹਾਂਜੀ।
ਤੇ ਥਣ ਥੁਣ ਬਹੁਤ ਹੀ ਜ਼ਿਆਦਾ ਪਿਆਰਾ ਲੱਗਾ ਵਾ। ਕੀ ਮੁੱਲ ਭਾਜੀ ਇਹਦਾ?
ਵੀਰ ਜੀ, ਝੋਟੀ ਦੇ ਵੇਖ ਲਓ, ਹੱਕ ਰਖਾਉਂਦੀ 90 95 ਦਾ ਵੇਚਣ ਦਾ।
ਹਾਂਜੀ।
ਹਾਂਜੀ, ਤੇ ਚਲੋ ਆਪਾਂ ਤੁਹਾਨੂੰ ਪਤਾ ਹੀ ਆਪਣੀ ਦੁਕਾਨਦਾਰੀ ਦਾ ਸੌਦਾ ਜਾਇਜ਼ ਹੁੰਦਾ ਤੇ ਤਾਂ ਹੀ ਵੀਰ ਭਰਾ ਪਿਆਰ ਕਰਦੇ ਨੇ।
ਹਾਂਜੀ ਹਾਂਜੀ
ਤੇ ਦੇ ਦਈਏ ਝੋਟੀ 80,000 ਦੀ।
ਕਰ ਦਈਏ ਮਾਨਤਾਨ?
ਕਰ ਦਈਏ, 70 ਜਾਂ 2000 ਛੱਡ ਦਈਏ ਵੀਰ ਜੀ।
68।
68,000 ਦੀ ਦੇ ਦਈਏ ਮੈਂ।
ਠੀਕ ਆ, ਠੀਕ ਆ। ਲਓ ਬਾਈ ਜੀ, 68,000 ਦੀ।
ਹਾਂਜੀ। ਬਾਕੀ ਮਹੀਂ ਵੇਖੋ ਵੀਰ ਜੀ, ਕੱਦ ਵਜਣ ਉਧਰ ਦੀ ਹਰਿਆਣੇ ਦੀ ਝੋਟੀ ਗਾਂ ਨੂੰ ਜਿਹੜੀ 1.5 ਲੱਖ ਦੀ ਬਣਨ ਵਾਲੀ ਆ।
ਠੀਕ ਆ ਜੀ। ਲਓ ਜੀ, ਫੇਸ ਅਡਰ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਆ।
ਹਾਂਜੀ। ਗੱਬਣ ਵੀ ਤੇ ਦੁੱਧ ਵੀ ਫੁੱਲ।
ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਬਿਲਕੁਲ।
ਹਾਂਜੀ, ਬਾਕੀ ਥਣ ਭਾਂਡਾ ਵੇਖੋ ਕਿੰਨਾ ਸੋਹਣਾ ਲੱਗਾ ਝੋਟੀ ਨੂੰ।
ਹਾਂਜੀ ਹਾਂਜੀ ਤੇ ਆ ਜਾਓ ਹੁਣ ਪੰਜਵੇਂ ਨੰਬਰ ਤੇ, ਦੱਸਿਓ ਵੀਰ ਜੀ ਇਹਦੇ ਬਾਰੇ।
ਹਾਂਜੀ, ਇਹ ਵੀਰ ਜੀ ਮੈਂ ਨਾ ਚੈੱਕ ਨਹੀਂ ਕਰਵਾਈ, ਡਾਕਟਰ ਨੂੰ ਅੱਜ ਤਿੰਨ ਚਾਰ ਵਾਰੀ ਮੈਂ ਫੋਨ ਕੀਤਾ ਤੇ ਡਾਕਟਰ ਸਾਡਾ ਅੱਜ ਵਿਆਹ ਵੇਖਣ ਦਿਆ ਜੇ।
ਅੱਛਾ ਅੱਛਾ।
ਤੇ ਮੈਂ ਕਾਫੀ ਵਾਰੀ ਇਹਨੂੰ ਫੋਨ ਕਰਤਾ ਤੇ ਚੈੱਕ ਨਹੀਂ, ਚੈੱਕ ਮੰਨ ਲਓ ਵੀ ਕਰਾਉਣ ਵਾਲੀ ਆ ਜੇ। 2 ਮਹੀਨੇ ਦੇ ਕਰੀਬ ਦੱਸਿਆ ਵਾ ਘਰ ਵਾਲਿਆਂ ਬੰਦਿਆਂ ਨੇ ਵੀ ਬਣੀ ਆ।
ਠੀਕ ਹੈ, ਠੀਕ ਹੈ। ਹਾਂਜੀ।
ਇਸ ਟਾਈਮ ਤੇ ਮੰਨ ਲਓ ਵੀ 7 ਹੋ ਜੇ, 8 ਹੋ ਜੇ, ਦੁੱਧ ਮੌਕੇ ਤੇ ਤਿਆਰ ਆ ਮਹੀਂ ਕੋਲ।
ਠੀਕ ਹੈ, ਠੀਕ ਹੈ ਜੀ।
ਤੇ ਹੈ ਨੀਲੀ ਚੀਜ਼ ਵੇਖੋ, ਸਿੰਗ ਮੂੰਹ ਦੀ ਕਿੰਨੀ ਸੋਹਣੀ ਆ ਵੀਰ ਜੀ, ਸਿੰਗ ਮੂੰਹ ਦੀ ਬਹੁਤ ਸੋਹਣੀ ਆ।
ਲਓ ਬਾਈ ਜੀ, ਨੀਲੀ ਰਾਵੀ ਆ। ਅੱਛਾ ਜੀ। ਠੀਕ ਹੈ ਜੀ।
ਹਾਂਜੀ, ਤੇ ਖੋਲ ਕੇ ਵਿਖਾ ਦਿਓ ਤੁਸੀਂ।
ਖੋਲ ਦਿਓ ਵੀਰ ਜੀ ਫਿਰ। ਲਓ ਬਾਈ ਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ, ਨੀਲੀ ਰਾਵੀ ਆ ਗਈ ਆ।
ਹਾਂ ਹਾਂਜੀ ਹਾਂਜੀ, ਬਾਕੀ ਕੱਦ ਵਜਨ ਦੀ ਵੇਖੋ ਵੀਰ ਜੀ, ਬਹੁਤ ਸੋਹਣੀ ਆ ਝੋਟੀ।
ਕੱਦ ਵਜਨ ਦੀ ਇਹ ਵੀ ਬਹੁਤ ਚੰਗੀ ਆ ਤੇ ਇਸ ਟਾਈਮ ਜਿਹੜਾ 8 ਲੀਟਰ ਬਿਲਕੁਲ ਦੁੱਧ ਤਿਆਰ ਆ।
ਹਾਂਜੀ, ਤੇ ਥਣ ਭਾਂਡੇ ਦੀ ਵੀ ਸੋਹਣੀ ਆ। ਹਾਂਜੀ,
ਤੇ 2 ਮਹੀਨਿਆਂ ਦੀ ਗਾਂ ਗੱਭਣ ਆ ਤੇ ਵੀਰ ਨੇ ਚੈੱਕ ਨਹੀਂ ਅਜੇ ਕਰਾਈ।
ਚੈੱਕ ਵੀਰ ਜੀ ਨਿਕਲ ਆਉਣੀ ਆ ਝੋਟੀ। ਚਲੋ ਹਾਂਜੀ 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 ਹਾਂਜੀ,
ਤੇ ਬਾਕੀ ਪਲੀ ਪੁਲੀ ਚੰਗੀ ਆ ਤੇ ਚਲੋ ਮਹਾਰਾਜ ਕਿਰਪਾ ਹੀ ਕਰੇ।
ਤੇ
ਲੋ ਜੀ, ਆਪਾਂ ਪਕੜ ਲੋ ਜਾ।
ਜਿੰਨੀ ਵੀ ਹੈਗੀ ਵੀਰ ਜੀ ਸੋਹਣੀ ਆ ਝੋਟੀ।
ਹਾਂਜੀ, ਬਹੁਤ ਹੀ ਚੰਗੀ ਆ ਚਲੋ।
ਤੇ ਸਿੰਗ ਮੂੰਹ ਦੀ ਖਾਸ ਗੱਲ ਵੀ ਸਿੰਗ ਮੂੰਹ ਦੀ ਜੋ ਡੰਗਰ ਹੁੰਦਾ, ਸਿੰਗ ਮੂੰਹ ਦੀ ਬਹੁਤ ਸੋਹਣੀ ਆ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ ਸਹੀ ਗੱਲ ਐ।
ਹਾਂਜੀ,
ਐਨ ਸਿੰਗ ਸੁੰਗ ਇਹਦਾ ਵੀ ਗੋਲ ਆ।
ਤੇ ਸੱਜਰ ਨੇ ਵੀਰ ਜੀ ਇਹਨੇ ਵੀ ਦੱਸਦੇ ਜੇ 12 ਕਿਲੋ ਦੁੱਧ ਚਵਾਇਆ ਜੇ।
ਠੀਕ ਹੈ ਜੀ।
ਹਾਂਜੀ, ਬਾਕੀ ਕਿਸੇ ਦੀ ਸਾਂਭ ਤੇ ਅੱਗੇ ਮੰਨ ਲਓ ਵੀ ਅਗਲੇ ਸੂਏ 'ਚ ਕੀ ਲੈਣਾ ਕੀ ਨਹੀਂ। ਇਸ ਟਾਈਮ ਤੇ ਮੰਨ ਲਓ ਵੀ 7-8 ਕਿਲੋ ਦੁੱਧ ਮੌਕੇ ਤੇ ਤਿਆਰ ਆ।
ਹਾਂਜੀ ਹਾਂਜੀ, ਇਹ ਤੇ ਗੱਲ ਠੀਕ ਹੈ, ਠੀਕ ਹੈ ਜੀ।
ਹਾਂਜੀ, ਆ ਜਾ ਆ ਜਾ।
ਲਓ ਬਾਈ ਜੀ, ਨੀਲੀ ਰਾਵੀ ਤੇ ਆ 7 ਤੋਂ 8 ਲੀਟਰ ਦੁੱਧ ਰੈਡੀ ਆ।
ਤੇ 2 ਮਹੀਨਿਆਂ ਦੀ ਇਹ ਵੀ ਹਰੇ ਗੱਭਣ ਦੱਸਦਾ ਵੀਰ, ਬਾਕੀ ਚੈੱਕ ਪਾਸ ਨਹੀਂ ਕਰਾਈ।
ਚੈੱਕ ਪਾਸ ਨਹੀਂ ਵੀਰ ਜੀ, ਆਪਾਂ ਵੀ ਖਾਲੀ ਕਰਕੇ ਲੈ ਲਈ, ਕੋਈ ਵੀਰ ਭਰਾ ਖਾਲੀ ਕਰਕੇ ਲਵੇ ਤੇ ਨਿਕਲ ਆਵੇ ਤੇ ਅਗਲੇ ਦੀ ਕਿਸਮਤ।
ਠੀਕ ਹੈ, ਠੀਕ ਹੈ। ਹਾਂਜੀ ਹਾਂਜੀ।
ਤੇ ਜੇ ਤੇ ਆਪਾਂ ਕਰਵਾ ਲੈਂਦੇ ਤੇ ਚਲੋ ਆਪਾਂ ਉਸ ਹਿਸਾਬ ਨਾਲ ਉਹਨਾਂ ਨੇ ਵੀ, ਘਰ ਵਾਲੇ ਨੇ ਬੰਦੇ ਨੇ ਵੀ ਉਸ ਹਿਸਾਬ ਨਾਲ ਦੇਣੀ ਸੀ ਤੇ ਆਪਾਂ ਵੀ ਉਹਨਾਂ ਰੇਟ ਚੁੱਕਿਆ ਜਾਣਾ ਸੀ ਜੇ।
ਹਾਂਜੀ ਹਾਂਜੀ ਹਾਂਜੀ। ਤੇ ਕੀ ਮੁੱਲ ਵੀਰ ਜੀ ਇਹਦਾ ਫਿਰ?
ਮੁੱਲ ਦੇ ਵੀਰ ਜੀ ਹੱਕ ਰਖਾਉਂਦੀ 55 55 ਦਾ ਵਿਕਣ ਦਾ ਨਹੀਂ, ਤੇ ਛੱਡ ਦਈਏ ਆਪਾਂ 5 ਛੱਡ ਦਈਏ, 50 ਹੀ ਦੇ ਦਈਏ।
ਹਾਂਜੀ। ਕਰ ਦਈਏ 1000 ਹੋਰ ਛੱਡ ਦਈਏ।
ਹਜ਼ਾਰ ਨਾ ਛੱਡੀਏ ਭਾਜੀ, ਫੰਡਰਾਂ ਵਾਲਾ ਮੁੱਲ ਦੇ ਦਈਏ 45,000 ਦੀ।
ਲਓ ਵੀਰ ਜੀ, 45,000 ਦੀ ਬਿਲਕੁਲ ਜਾਇਜ਼ ਮੁੱਲ ਕਰਤਾ ਵੀਰ ਨੇ।
ਹਾਂਜੀ ਵੀਰ ਜੀ, ਇਹੋ ਮੇਰੀ ਗੱਲ ਸੁਣੋ, ਆਪਾਂ ਵੀ ਜਦੋਂ ਮੈਂ ਅੱਗੇ ਵੀ ਇੱਕ ਦੋ ਵੀਡੀਓ 'ਚ ਗੱਲ ਕੀਤੀ, ਜਦੋਂ ਬਹੁਤੇ ਵੀ ਘੱਟ ਲਾਈਏ ਨਾ ਘਰ ਵਾਲੇ ਬੰਦੇ ਨੂੰ ਜਾ ਕੇ, ਤੇ ਅਗਲੇ ਕਹਿ ਦਿੰਦੇ ਤੁਹਾਡੇ ਨੂੰ ਚੰਗਾ ਫਿਰ ਅਸੀਂ ਉਧਰ ਦੇ ਦਈਏ।
ਤੇ 7 ਤੋਂ 8 ਲੀਟਰ ਦੁੱਧ ਵੀ ਰੈਡੀ ਆ। ਹਾਂਜੀ।
ਹਾਂਜੀ, ਤੇ ਕਿਉਂ ਵੀ ਦੁੱਧ ਵੀ 7-8 ਕਿਲੋ ਦੁੱਧ ਆ ਤੇ ਗਾਂ ਨਾਲੇ ਗੱਭਣ ਵੀ ਆਸ ਹੈਗੀ ਆ, ਤੇ ਇਹਦੋਂ ਘੱਟ ਤੁਹਾਨੂੰ ਪਤਾ ਹੋਣੀ ਨਹੀਂ ਹੈ।
ਆਹੀ ਚਲੋ ਨਹੀਂ ਉੱਧਰ ਕਿੱਥੇ ਜਾਣ ਦੇਣਾ ਵਾ। ਹਾਂਜੀ ਹਾਂਜੀ ਹਾਂਜੀ। ਸਹੀ ਆ।
ਜੇ ਉਧਰ ਦਈਏ ਉਹਨਾਂ ਨੇ 40-45 ਹਜ਼ਾਰ ਦੀ ਉਹਨਾਂ ਨੇ ਲੈ ਜਾਣੀ ਸੀ।
ਹਾਂਜੀ, ਤੇ ਆ ਜਾਓ ਹੁਣ ਐਂਡ ਤੇ ਚੰਗੇ ਤਗੜੇ ਕੱਦ ਕਾਠ ਵਾਲੀ। ਦੱਸਿਓ ਵੀਰ ਜੀ ਇਹਦੇ ਬਾਰੇ।
ਇਹ ਵੀਰ ਜੀ ਨਗੀਨਾ ਹੀ ਇੱਕ ਹਿਸਾਬ ਨਾਲ।
ਹਾਂਜੀ ਹਾਂਜੀ। ਕੱਦ ਵਜਨ ਬਹੁਤ ਚੰਗਾ।
ਤੇ ਇਹਨੂੰ ਸੂਈ ਨੂੰ ਵੀਰ ਜੀ ਵੱਧ ਤੋਂ ਵੱਧ 20 ਕੁ ਦਿਨ ਅਜੇ ਝੋਟੀ ਨੂੰ ਹੋਏ ਆ ਤੇ ਬੱਚਾ ਇਹਦਾ ਮਰ ਗਿਆ ਜੇ।
ਅੱਛਾ ਜੀ। ਠੀਕ ਹੈ ਜੀ।
ਹਾਂਜੀ, ਇਹ ਇੱਕ ਬਾਈ ਦੀ ਲਈ ਸੀ ਭਾਜੀ ਹੋਣੀ ਕਹਿੰਦੇ ਆਪਾਂ, ਤੇ ਉਧਰੋਂ ਹਰਿਆਣੇੋਂ ਆਈ ਆ ਝੋਟੀ ਇਹ ਵੀ।
ਹਾਂਜੀ।
ਬਾਕੀ ਕੱਦ ਵਜਨ ਵੇਖ ਕੇ ਵੀਰ ਭਰਾਵਾਂ ਨੇ ਅੰਦਾਜ਼ਾ ਲਾ ਹੀ ਲੈਣਾ, ਮੈਂ ਇੱਧਰ ਦੀ ਨੀ ਗੀ, ਸ਼ਾਹੀ ਸ਼ੂਈ ਬੜੀ ਆ।
ਠੀਕ। ਹਾਂਜੀ ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ।
ਤੇ ਇੱਕ ਗੱਲ ਵੀਰ ਜੀ, ਇਹਦੇ ਨਾਲ ਥੋੜਾ ਜਿਹਾ ਸਾਨੂੰ ਪਤਾ ਨੀ ਕੀ ਕਹਿੰਦੇ ਵੀ ਉਦੋਂ ਲਾਉਣ ਲੱਗਿਆ ਡਾਲੇ ਦੇ ਵੱਜ ਗਈ ਜਾਂ ਕਿੱਦਾਂ, ਉਹ ਥਣ ਅਗਲੇ ਚੋਂ ਮੰਨ ਲਓ ਵੀ ਧਾਰਾਂ ਵਾਹਵਾ ਹੀ ਘੱਟ ਨੇ, ਵੀ ਧਾਰਾਂ ਘੱਟ ਕਾਹਦੀਆਂ ਵੀ ਆਉਂਦੀਆਂ ਹੀ ਸਾਰੀਆਂ 5-7 ਆ ਧਾਰਾਂ 10, ਤੇ ਤਿੱਲੜ ਮੰਨ ਕੇ ਮੈਂ ਲਈ ਆ ਤੇ ਤਿੱਲੜ ਮੰਨ ਕੇ ਕੋਈ ਵੀਰ ਭਰਾ ਲਵੇ।
ਹਾਂਜੀ। ਠੀਕ ਹੈ, ਠੀਕ ਹੈ। ਅੱਛਾ ਅੱਛਾ।
ਤਿੰਨਾਂ ਥਣਾਂ ਦੇ ਵਿੱਚੋਂ ਚਵਾਈ ਵੀ ਇੱਕ ਨੰਬਰ ਹੋਊਗੀ ਤੇ 11 ਕਿਲੋ ਦੁੱਧ ਮਿਣ ਕੇ ਦਊਂਗਾ ਜੀ ਮੈਂ ਝੋਟੀ ਕੋਲੋਂ।
ਠੀਕ ਹੈ, ਠੀਕ ਹੈ ਜੀ। ਠੀਕ ਹੈ। ਲਓ ਬਾਈ ਜੀ, ਚਲੋ ਕੱਦ ਵਜਨ ਬਹੁਤ ਚੰਗਾ ਵਾ, ਬਾਕੀ ਬੱਜ ਲੱਗ ਗਿਆ।
ਤੇ ਇਹਦੀ ਵੀਰ ਜੀ ਬੂਸ਼ੀ, ਹਾਂਜੀ ਬੂਸ਼ੀ ਨਾਲ ਲਿਆਂਦੀ ਸੀ ਤੇ ਮੇਰੇ ਕੋਲ ਗਲਤੀ ਹੋ ਗਈ, ਮੈਨੂੰ ਨਾ ਰਾਤ ਚੇਤਾ ਭੁੱਲ ਗਿਆ ਕਿਤੇ ਗਾੜੀਆਂ ਬੂਸ਼ੀ ਚੁੱਕਣ ਦਾ ਚੋ ਕੇ।
ਅੱਛਾ ਜੀ।
ਤੇ ਉਸ ਤਰ੍ਹਾਂ ਵੈਸੇ ਬੂਸ਼ੀ ਦਾ ਹੁਣ ਫਾਇਦਾ ਵੀ ਨਹੀਂ, ਝੋਟੀ ਉਸ ਤਰ੍ਹਾਂ ਧਾਰ ਤੇ ਆ ਗਈ ਆ। ਹਾਂਜੀ, ਪਹਾੜਾ ਪਾ ਕੇ ਧਾਰ ਮਾਰੀਏ ਤੇ ਮਿਲ ਪੈਂਦੀ ਜੇ।
ਠੀਕ ਹੈ, ਠੀਕ ਹੈ। ਠੀਕ ਹੈ ਜੀ।
ਤੇ ਬਾਕੀ ਦੁੱਧ ਬੜਾ ਜੇ ਝੋਟੀ ਕੋਲ, ਦੁੱਧ ਦਾ ਇਹ ਵੀ ਸਮੁੰਦਰ ਹੀ ਜੇ।
ਠੀਕ ਆ। ਲਓ ਬਾਈ ਜੀ, ਚੰਗੇ ਤਗੜੇ ਕੱਦ ਕਾਠ ਵਾਲੀ ਹਰਿਆਣੇ ਦੀ ਝੋਟੀ ਆ।
ਹਾਂਜੀ, ਤੇ ਇਹ ਵੀਰ ਜੀ ਮੈਂ ਜਿੱਦਣ ਲੈ ਕੇ ਆਂਦੀ ਨਾ 13 ਲੀਟਰ ਦੁੱਧ ਮੰਨ ਲਓ ਵੀ ਮਿਣ ਕੇ ਲਿਆਂਦੀ ਸੀ ਜੇ, ਤੇ 2 ਕਿਲੋ ਦੁੱਧ ਦਾ ਇਹਨੇ ਮੰਨ ਲਓ ਫਰਕ ਪਾਇਆ ਵਾ ਮੇਰੇ ਕੋਲ ਆਣ ਕੇ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਤੇ ਤੁਹਾਨੂੰ ਪਤਾ ਜੀ ਜੂ ਨਹੀਂ ਲਾਉਂਦਾ ਡੰਗਰ ਸਹੀ ਤਰ੍ਹਾਂ।
ਹਾਂਜੀ, ਇਹ ਤਾਂ ਗੱਲ ਹੈਗੀ ਆ। ਲਓ ਬਾਈ ਜੀ, ਚੰਗੇ ਤਗੜੇ ਕੱਦ ਕਾਠ ਵਾਲੀ ਤੇ ਹਰਿਆਣੇ ਦੀ ਝੋਟੀ ਆ।
ਹਾਂਜੀ
ਤੇ ਚਲੋ ਵੱਜ ਲੱਗ ਗਿਆ ਥੋੜਾ ਜਿਹਾ ਵਿਚਾਰੀ ਨੂੰ ਵੀ ਇੱਕ ਥਾਂ ਤੋਂ ਛਿੱਲੜ ਅਗਲੇ ਤੋਂ।
ਹਾਂਜੀ, ਬਾਕੀ ਵੀਰ ਜੀ ਕੱਦ ਵਜਨ ਵੇਖੋ, ਕੱਦ ਵਜਨ ਤੇ ਵੇਖਣ ਹੀ ਵਾਲਾ ਨਾ ਝੋਟੀ ਦਾ।
ਤੇ ਇਸ ਟਾਈਮ ਜਿਹੜਾ ਮੌਕੇ ਤੇ 11 ਲੀਟਰ ਬਿਲਕੁਲ ਦੁੱਧ ਤਿਆਰ ਆ। ਹਾਂਜੀ ਹਾਂਜੀ।
ਅੱਗੇ ਵੀ ਆਪਾਂ ਇੱਕ ਫੁੱਲ ਕੱਦ ਵਜਨ ਦੀ ਮਹੀਂ ਪਾਈ ਸੀ, ਪਰ ਉਹਦੇ ਨਾਲੋਂ ਵੀ ਡਬਲ ਜੇ ਹਿਸਾਬ ਨਾਲ, ਉਹਦੇ ਨਾਲੋਂ ਵੀ ਉੱਚਾ ਜੇ।
ਹਾਂਜੀ, ਬਿਲਕੁਲ ਸਹੀ ਗੱਲ ਆ ਬਾਈ, ਜੈਡ ਬਲੈਕ ਵਿੱਚ ਆ ਗਈ ਆ।
ਤੇ ਬਾਕੀ ਬੂਥੀ ਬਾਥੀ ਵੇਖੋ ਕਿੰਨੀ ਸੋਹਣੀ ਆ, ਸਿੰਗ ਕਿੰਨਾ ਸੋਹਣਾ ਝੋਟੀ ਦਾ।
ਬਹੁਤ ਹੀ ਜ਼ਿਆਦਾ ਚੰਗੀ ਆ। ਫੇਸ ਤੁਸੀਂ ਚੈੱਕ ਕਰ ਸਕਦੇ ਜੇ, ਨਿੱਕਾ ਜਿਹਾ ਫੇਸ ਆ ਤੇ ਝੋਟੀ ਵੱਡੀ ਆ। ਤੇ ਅਡਰ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ ਲਾਗੇ ਤੋਂ।
ਪੂਰੇ ਵੀਰ ਜੀ ਪੂਰੇ ਫੁੱਲ ਕੱਦ ਵਜਨ ਦੀ ਝੋਟੀ।
ਹਾਂਜੀ ਹਾਂਜੀ, ਕੋਈ ਸ਼ੱਕ ਨਹੀਂ।
ਹਾਂਜੀ,
ਤੇ ਇਹ ਵੀ ਪਤਲੇ ਚੰਮ ਵਾਲੀ ਆ ਤੇ ਦੁੱਧ ਚਲੋ ਇਹ ਆਪੇ ਦੇਣਾ ਹੀ ਦੇਣਾ ਇਹਨੇ, ਨਾਲੇ ਕੱਦ ਵਜਨ ਵੀ ਬਹੁਤ ਚੰਗਾ ਵਾ।
ਕੀ ਮੁੱਲ ਵੀਰ ਜੀ ਹਰੇ ਦਾ?
ਮੁੱਲ ਵੀਰ ਜੀ ਅੱਜ ਬੱਚਾ ਹੋਵੇ ਇਹਦੇ ਨਾਲ ਚਾਰੇ ਥਣ ਹੁਣ ਤੁਹਾਨੂੰ ਪਤਾ 1.5 ਲੱਖ ਰੁਪਏ ਦੀ ਮਹੀਂ ਆ।
ਹਾਂਜੀ ਹਾਂਜੀ।
ਹੈਗੀ ਵੀ ਆ, ਕਹਿਣ ਵਾਲੀ ਗੱਲ ਨਹੀਂ ਆ, ਚਲੋ ਵੀਰ ਭਰਾਵਾਂ ਨੂੰ ਪਤਾ ਹੋਊਗਾ ਜਿੱਡੀ ਵੱਡੀ ਮਹੀਂ ਆ।
ਹੈਗੀ ਹੈ, ਬਿਲਕੁਲ ਸਹੀ ਗੱਲ ਹੈ। ਹਾਂਜੀ।
ਤੇ ਡੇਢ ਦੀ ਪੂਰੇ ਦੀ ਹੈਗੀ ਆ।
ਠੀਕ ਹੈ ਜੀ।
ਤੇ ਹੁਣ ਚਲੋ ਆਪਾਂ ਨੂੰ ਭਾਅ ਨਾ ਮਿਲੀ, ਭਾਅ ਨਾ ਦੇ ਦਈਏ ਜੇ। 90 ਦੇ ਦਈਏ ਜੇ।
ਕਰ ਦਈਏ ਜਾਇਜ਼ ਜਿਹਾ ਕਰ ਦਈਏ ਥੋੜਾ ਜਿਹਾ।
ਜਾਇਜ਼ ਕਰ ਦਈਏ ਜੇ।
ਹਾਂਜੀ।
70 ਦੀ ਹੋਰ ਛੱਡ ਦਈਏ।
ਨਹੀਂ, ਕਰ ਦੋ ਜਾਇਜ਼ ਹੀ ਕੇ।
70 ਚੋਂ ਦੋ ਭਾਜੀ ਛੱਡ ਦਈਏ। ਲੀਕ ਹੀ, ਹਾਂਜੀ, ਲੀਕ ਹੀ ਫਿਰ ਦਈਏ।
68। ਠੀਕ ਹੈ, ਠੀਕ ਹੈ। ਲਓ ਵੀਰ ਜੀ।
ਬਾਕੀ ਵੇਖੋ ਤੁਸੀਂ ਅਡਰ ਕੁਆਲਿਟੀ ਕਿੰਨੀ ਸੋਹਣੀ ਆ ਮਹੀਂ ਦੀ, ਥਣ ਥੁਣ ਬੜਾ ਸੋਹਣਾ ਲੱਗਾ ਇੱਧਰ ਦੇਖੋ।
ਹਾਂਜੀ ਹਾਂਜੀ। ਲਓ ਵੀਰ ਜੀ, ਚੈੱਕ ਕਰ ਸਕਦੇ ਤੁਸੀਂ, ਬਹੁਤ ਹੀ ਜ਼ਿਆਦਾ ਚੰਗਾ ਵਾ।
11 ਲੀਟਰ ਕੋਈ ਵੀਰ ਭਰਾ ਜਿਸ ਤਰ੍ਹਾਂ ਮਰਜ਼ੀ ਕੋਈ ਮਿਣ ਕੇ ਲੈ ਜਾਏ ਇੱਧਰ ਕੋ।
ਠੀਕ ਹੈ, ਠੀਕ ਹੈ। ਤੇ ਜਾਇਜ਼ ਮੁੱਲ ਕਰਤਾ ਵੀਰ ਨੇ, ਚਲੋ ਬੱਜ ਲੱਗੀ ਥੋੜੀ ਜਿਹੀ ਇਸ ਕਰਕੇ।
ਬਹੁਤ ਤਗੜੀ ਹੈ ਭਾਜੀ ਜਿਹਨੂੰ ਕਹਿ ਸਕਦੇ ਆਪਾਂ।
ਹਾਂਜੀ ਹਾਂਜੀ। ਇਹ ਬਰੀਡ ਤਿਆਰ ਕਰਨ ਵਾਸਤੇ ਬਹੁਤ ਹੀ ਚੰਗੀ ਆ।
ਤੇ ਇੱਕ ਵੈੜ ਵੀਰ ਜੀ ਬਾਹਰ ਜੇ। ਹਾਂਜੀ ਹਾਂਜੀ।
ਤੇ ਆਜੋ ਹੁਣ ਐਂਡ ਤੇ ਤੁਹਾਨੂੰ ਇੱਕ ਵੈੜ ਦਿਖਾਉਂਦੇ ਆ। ਦੱਸਿਓ ਭਾਜੀ ਇਹਦੇ ਬਾਰੇ।
ਇਹ ਵੀਰ ਜੀ ਆਪਾਂ ਪਿਛਲੀ ਵੀਡੀਓ 'ਚ ਵੈੜ ਪਾਈ ਸੀ ਤੇ ਦੁੱਧ ਆਪਾਂ ਉਦੋਂ ਵੀ ਦੱਸਿਆ ਸੀ ਇੰਨਾ ਹੀ 8-9 ਕਿਲੋ ਦੁੱਧ ਹੋਊਗਾ ਜੇ।
ਅੱਛਾ ਜੀ। ਠੀਕ ਹੈ ਜੀ। ਅੱਛਾ ਜੀ।
ਤੇ ਇਹਦਾ ਵੀਰ ਨੇ ਇੱਕ ਨਾ ਇਧਰੋਂ ਲੁਧਿਆਣੇ ਤੋਂ ਅੱਗੇ ਆ ਥੋੜਾ ਪੈਂਡਾ ਵਾਹਵਾ ਪੈ ਜਾਂਦਾ ਗਾੜੀ 30 ਕਿਲੋਮੀਟਰ ਮੈਨੂੰ ਦੱਸਿਆ ਸੀ।
ਹਾਂਜੀ।
ਉੱਥੋਂ ਦਾ ਵੀਰ ਨੂੰ ਨਾ ਕਿਰਾਇਆ ਬੜਾ ਪੈਂਦਾ ਸੀ ਤੇ ਸਾਈ ਦੇ ਉਹਨੇ ਵੀਰ ਨੇ ਉਸੇ ਵੇਲੇ ਮੈਨੂੰ 2000 ਰੁਪਈਆ ਪਾਤੀ ਤੇ ਮੁੜ ਕੇ ਉਹਨੇ ਮੇਰਾ ਤੇ ਮਿੰਨਤ ਤਰਲਾ ਕੀਤਾ, ਕਹਿੰਦਾ ਵੀਰ ਮੈਂ ਵੀ ਦਿਹਾੜੀਦਾਰ ਬੰਦਾ ਵਾਂ ਤੇ ਚੱਲ ਮੈਨੂੰ ਸਾਈ ਤੂੰ ਵਾਪਸ ਪਾ ਦੇ ਵੀ ਇੰਨੇ ਪੈਸੇ ਮੈਂ ਨਹੀਂ ਲਾ ਸਕਦਾ।
ਅੱਛਾ ਜੀ। ਹਾਂਜੀ ਹਾਂਜੀ। ਠੀਕ ਹੈ, ਠੀਕ ਹੈ।
ਹਾਂਜੀ, ਸੌਦਾ ਵੀਰ ਨਾਲ ਹੋਇਆ ਸੀ ਵੀਰ ਜੀ 18,000 ਦਾ, ਆਪਾਂ ਵੈਸੇ 25,000 22,000 ਦੀ ਪਾਈ ਸੀ ਉਦੋਂ ਵੀਡੀਓ 'ਚ।
ਅੱਛਾ ਜੀ। ਠੀਕ ਹੈ, ਪਿਛਲੀ ਵੀਡੀਓ 'ਚ।
ਹਾਂਜੀ ਹਾਂਜੀ, ਤੇ 18 ਦਾ ਵੀਰ ਨਾਲ ਸੌਦਾ ਹੋਇਆ ਸੀ ਤੇ ਪਰ ਉਹਨੂੰ ਕਿਰਾਇਆ ਜ਼ਿਆਦਾ ਪੈਂਦਾ ਸੀ ਤੇ ਉਹਦਾ 2000 ਰੁਪਈਆ ਆਪਾਂ ਵਾਪਸੀ ਪਾਤਾ, ਕਿਉਂਕਿ ਗਰੀਬ ਬੰਦੇ ਦਾ ਕਿਸੇ ਦਾ ਪੈਸਾ ਨਹੀਂ ਖਾਣਾ ਆਪਾਂ।
ਠੀਕ ਹੈ, ਠੀਕ ਹੈ। ਨਹੀਂ ਨਹੀਂ, ਬਿਲਕੁਲ ਸਹੀ ਗੱਲ ਹੈ, ਨਾ ਧੱਕਾ ਕਰੋ ਤੇ ਨਾ ਜਰੋ।
ਹਾਂਜੀ ਹਾਂਜੀ ਹਾਂਜੀ।
ਲਓ ਵੀਰ ਜੀ, ਚੰਗੇ ਤਗੜੇ ਕੱਦ ਕਾਠ ਵਾਲੀ।
ਕੀ ਪਤਾ ਅਗਲੇ ਨੇ ਕਿੱਦਾਂ ਜਦੋਂ ਕਹਿ ਹੀ ਦਿੱਤਾ ਵੀਰ ਜੀ ਮੈਂ ਦਿਹਾੜੀਦਾਰ ਬੰਦਾ, ਤੇ ਫਿਰ ਕੀ ਪਤਾ ਅਗਲੇ ਨੇ ਕਿੱਦਾਂ ਮਿਹਨਤ ਕੀਤੀ ਆ ਵੀਰ ਜੀ।
ਨਹੀਂ ਨਹੀਂ, ਬਿਲਕੁਲ ਸਹੀ ਗੱਲ ਹੈ ਜੀ। ਹਾਂਜੀ ਹਾਂਜੀ।
ਉਹਨੇ 100-100 ਕਰਕੇ ਜੋੜਿਆ, 200-200 ਕਰਕੇ ਜੋੜਿਆ ਤੇ ਆਪਾਂ ਨੂੰ 1000 2000 ਨਾਲ ਕੋਈ ਫਰਕ ਨਹੀਂਗਾ।
ਤੇ ਕੱਦ ਵਜਨ ਦੀ ਬਹੁਤ ਹੀ ਜ਼ਿਆਦਾ ਚੰਗੀ ਆ ਤੇ ਅਡਰ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ ਲਾਗੇ ਤੋਂ। ਇਸ ਟਾਈਮ 8 ਲੀਟਰ ਦੱਸਿਆ ਦੁੱਧ।
ਹਾਂਜੀ ਹਾਂਜੀ ਵੀਰ ਜੀ।
ਠੀਕ ਹੈ ਜੀ, 8 ਲੀਟਰ ਬਿਲਕੁਲ ਰੈਡੀ ਆ ਦੁੱਧ। ਤੇ ਗਾਂ ਗੱਭਣ ਗੁੱਭਣ ਵੀਰ ਜੀ?
ਇਹ ਵੀਰ ਜੀ 17 ਤਰੀਕ ਦਾ ਆਪਾਂ ਉਦੋਂ ਵੀ ਟੀਕਾ ਦੱਸਿਆ ਸੀ, 17 ਦਾ ਟੀਕਾ ਭਰਿਆ ਇਹਨੂੰ।
ਠੀਕ ਹੈ ਵੀਰ ਜੀ, 17 ਤਰੀਕ 17 ਦਸੰਬਰ ਦਾ ਟੀਕਾ ਭਰਿਆ ਵਾ ਤੇ ਜਨਵਰੀ 17 ਨੂੰ ਮਹੀਨਾ ਹੋ ਜਾਣਾ ਪੂਰਾ ਇਹਨੂੰ।
ਹਾਂਜੀ, ਆਪਾਂ ਗਲਤ ਨਹੀਂ ਗੱਲ ਕਰਨੀ ਵੀ 2 ਮਹੀਨੇ ਹੋ ਗਏ, ਡੇਢ ਹੋ ਗਏ ਆ ਤੇ ਹਾਂਜੀ। ਬਾਕੀ ਵੀਰ ਜੀ ਕੱਦ ਵਜਣ ਵੇਖੋ ਵੈੜ ਦਾ, ਸੱਜਰ ਜਿੱਥੇ ਮਰਜ਼ੀ ਕੋਈ ਖਿਲਾਰ ਕੇ 65-70 ਹਜ਼ਾਰ ਦੀ ਵੇਚ ਤੇ।
ਬਿਲਕੁਲ ਸਹੀ ਗੱਲ ਹੈ ਜੀ, ਬਿਲਕੁਲ। ਇਹਦਾ ਫਿਰ ਐਤਕੀ ਕੀ ਮੁੱਲ ਕਰਨਾ ਵੀਰ ਜੀ?
ਤੇ ਵੀਰ ਜੀ 18 ਦੀ ਫੇਰ ਦੇ ਦਾਂਗੇ।
18 ਦੀ।
ਹਾਂਜੀ, ਆਪਾਂ ਗਲਤ ਕੰਮ ਨਹੀਂ ਕਰਨਾ, ਜਦੋਂ ਅੱਗੇ ਰੇਟ ਤੇ ਦਿੱਤੀ ਸੀ ਨਾ ਤੇ ਆਪਾਂ 18 ਦੀ ਦੇ ਦਾਂਗੇ ਫੇਰ।
ਠੀਕ ਹੈ ਜੀ। ਠੀਕ ਹੈ, ਲਓ ਬਾਈ ਜੀ 18,000 ਦੀ। ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਵੀਰਾਂ ਦਾ।
ਕਿਹੜਾ ਫੋਨ ਤੇ ਫੋਨ ਚਾੜੀ ਜਾਂਦਾ ਯਾਰ।